ਪਿੰਡ ਅਧਰੇੜਾ ਵਿੱਚ ਪਿੰਡ ਵਾਸੀਆਂ ਨੇ ਕਰਤਾ ਵੱਡਾ ਇਕੱਠ। ਪਿੰਡ ਵਿੱਚ ਨਵੀਂ ਲੱਗ ਰਹੀ ਫੈਕਟਰੀ ਦਾ ਪਿੰਡ ਵਾਸੀਆਂ ਨੇ ਕੀਤਾ ਵਿ+ਰੋ+ਧ।
ਬਹੁਤ ਚਿਰ ਪਹਿਲਾਂ ਮੁੱਦਾ ਚੱਕਿਆ ਸੀ ਵੀ ਫੈਕਟਰੀ ਇਹ ਬੰਦ ਹੋਣੀ ਚਾਹੀਦੀ, ਉਰੇ ਲੱਗਣੀ ਨਹੀਂ ਚਾਹੀਦੀ। ਤੇ ਸਾਡੇ ਪਿੰਡ ਦੇ ਜਿੱਥੇ ਤੱਕ ਸਾਡਾ ਸ਼ੱਕ ਆ ਵੀ ਕੁਝ ਬੰਦੇ ਵਿੱਚ ਆ ਜੀ ਫੈਕਟਰੀ ਦੇ, ਜਿਹੜੇ ਰੋਕ ਨਹੀਂ ਰਹੇ ਉਹਨੂੰ। ਇਹ ਅਸੀਂ ਉਹਨਾਂ ਦੀਆਂ ਪਰਮਿਸ਼ਨਾਂ ਕਢਾਈਆਂ ਵੀ ਆ, ਜਿੰਨੀਆਂ ਵੀ ਫੈਕਟਰੀ ਵਾਲੇ ਨੇ, ਮੰਨ ਲਓ ਪ੍ਰਦੂਸ਼ਣ ਬੋਰਡ ਤੋਂ, ਫਾਇਰ ਬ੍ਰਿਗੇਡ ਤੋਂ, ਜਿੰਨੀਆਂ ਵੀ ਉਹਨਾਂ ਨੇ ਪਰਮਿਸ਼ਨਾਂ ਲਈਆਂ, ਅਸੀਂ ਸਾਰੀਆਂ ਪਰਮਿਸ਼ਨਾਂ ਕਢਵਾ ਲਈਆਂ। ਜਿਹੜਾ ਕੋਈ ਕੁਦਰਤੀ ਨਾਲਾ ਇਹਦੇ ਕੋਲ ਨਹੀਂ ਹੋਣਾ ਚਾਹੀਦਾ ਜਿਹੜੀ ਫੈਕਟਰੀ ਲੱਗ ਰਹੀ ਆ। ਅਤੇ ਇਹਨਾਂ ਨੇ ਇਹ ਵੀ ਕਿਹਾ ਹੈ 10 ਨੰਬਰ ਪਹਿਰੇ ਤੇ, ਜੇਕਰ ਸਾਈਟ ਦੇ ਕੋਲ 150 ਮੀਟਰ ਦੇ ਘੇਰੇ ਅੰਦਰ ਪੈਟਰੋਲੀਅਮ ਪਾਈਪ ਲਾਈਨ ਲੰਘਦੀ ਹੈ ਤਾਂ ਉਹਦੇ ਬਾਰੇ ਦੱਸਿਆ ਜਾਵੇ। ਇਹਦੇ ਬਾਰੇ ਮਾਰ ਲਓ ਜੀ ਨਿਗਾਹ, ਇਹ ਨਹੀਂ ਆ ਲਿਖਿਆ ਵਾ ਰਿਪੋਰਟ ਦੇ ਵਿੱਚ।
ਨਹੀਂ ਲੰਘਦੀ ਹੈ ਕੋਈ?
ਲੰਘਦੀ ਹੈ ਜੀ, ਗੈਸ ਏਜੰਸੀ ਗੋਡਾਊਨ ਆ ਜੀ ਕੋਲ। ਜਿਹੜੀ ਫੈਕਟਰੀ ਹੈ, ਫੈਕਟਰੀ ਦੀ ਵੀ ਦੂਰੀ ਕਰ ਦੇਵੇ ਕਿਤੇ, ਪਰ ਐਦਾਂ ਵੀ ਧੱਕਾ ਨਾ ਸਾਡੇ ਗੱਲ ਕਰਿਆ ਜਾਵੇ ਵੀ ਪਿੰਡ ਦਾ ਹੀ ਨੁਕਸਾਨ ਕਰਾ ਲਈਏ। ਵੀ ਉਰੇ ਫੈਕਟਰੀ ਲੱਗ ਜਾਵੇ, ਬਾਹਰ ਤੋਂ ਪ੍ਰਵਾਸੀ ਆਵੇ, ਅਸੀਂ ਉਹਨਾਂ ਨੂੰ ਕੁਆਟਰ ਬਣਾ ਕੇ ਦਈਏ ਤੇ ਆਪਣੀਆਂ ਜੇਬਾਂ ਭਰੀਏ, ਪਰ ਜਿਹੜੇ ਪਿੰਡ ਦੇ ਬੰਦਿਆਂ ਦਾ ਨੁਕਸਾਨ ਹੋਣਾ ਉਹਦੇ ਬਾਰੇ ਤਾਂ ਕਿਸੇ ਨੇ ਨਹੀਂ ਸੋਚਿਆ। ਇਸ ਮਸਲੇ ਦਾ ਹੱਲ ਕੋਈ ਸਰਕਾਰ ਕੱਢੇ ਜਾਂ ਸਾਡੀ ਪਿੰਡ ਦੀ ਪੰਚਾਇਤ ਮੋਢਾ ਲਾ ਕੇ ਸਾਡੇ ਨਾਲ ਖੜੇ ਵੀ ਇਹ ਕੰਮ ਗਲਤ ਹੋ ਰਿਹਾ ਏ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿੱਥੇ ਸਾਨੂੰ ਲਿਜਾਣਾ ਚਾਹੁੰਦੇ ਆ ਸਾਨੂੰ ਲੈ ਚੱਲੋ।
ਹੁਣ ਤੱਕ ਪਿੰਡ ਵਾਲੇ ਮੇਰੇ ਕੋਲ ਆਏ ਨਹੀਂ ਜੀ। ਜਦ ਕਿ ਪਿੰਡ ਦਾ ਸਰਪੰਚ ਵੀ ਮੈਂ ਆ, ਲੰਬੜਦਾਰ ਵੀ ਮੈਂ। ਮੇਰੇ ਕੋਲ ਤਾਂ ਆਏ ਨਹੀਂ ਪਿੰਡ ਵਾਲੇ ਕੋਈ ਹੁਣ ਤੱਕ।
ਸਾਨੂੰ ਇੰਨਾ ਹੀ ਭਰੋਸਾ ਦੇ ਦੇਣਾ, ਪਰ ਸਾਨੂੰ ਇੱਕ ਸੋਹਣ ਸਿੰਘ ਪੰਚ, ਇੱਕ ਸੇਵਾ ਸਿੰਘ ਪੰਚ, ਇਹਨਾਂ ਤੋਂ ਇਲਾਵਾ ਕਿਸੇ ਨੇ ਭਰੋਸਾ ਨਹੀਂ ਜੀ ਦਿਆ।
ਉਹ ਤਾਂ ਜੇ ਆਪਣਾ ਉਹਨਾਂ ਨੇ ਸਾਈਨ ਕਰਿਆ, ਉਹਦੇ ਕੋਲ ਮਿਲ ਲਵੇ ਜਾ ਕੇ, ਉਹਨੂੰ ਮਿਲ ਲਵੇ, ਡੀਸੀ ਨੂੰ ਮਿਲ ਲਵੇ, ਮੁੱਖ ਮੰਤਰੀ ਨੂੰ ਮਿਲ ਲਵੇ, ਮੈਂ ਨਾਲ ਚੱਲਦਾ।
ਪਿੰਡ ਸਾਡੇ ਨਾਲ ਆ, 350 ਬੰਦੇ ਨੇ ਘੱਟੋ ਘੱਟ ਸਾਈਨ ਕੀਤੇ ਹੋਏ ਸੀ, ਪਰ ਡੀਸੀ ਕੋਲ ਗਏ ਜੀ, ਉਹ ਕਹਿੰਦੇ ਅਸੀਂ ਤੁਹਾਡੀ ਇਨਕੁਆਇਰੀ ਚਲਾਉਂਦੇ ਇਨਕੁਆਇਰੀ, ਪਰ ਸਾਡਾ ਹੱਲ ਕੋਈ ਨਹੀਂ ਹੋਇਆ।
ਤਾਂ ਪਹਿਲਾਂ ਜਦੋਂ ਕੋਈ ਵੀ ਇੰਡਸਟਰੀ ਲਾਉਣੀ ਆ, ਪਹਿਲਾਂ ਪੰਚਾਇਤ ਨੂੰ ਨੋਟਿਸ ਆਉਂਦਾ ਹੁੰਦਾ ਜੀ ਵੀ ਸਾਡੇ ਪਿੰਡ ਕੋਈ ਆਹ ਲੱਗ ਗਈ। ਪੰਚਾਇਤ ਨੂੰ ਅਸੀਂ ਪੁੱਛਿਆ, ਉਹ ਕਹਿੰਦੀ ਸਾਨੂੰ ਕੋਈ ਨੋਟਿਸ ਨਹੀਂ ਆਇਆ ਹੈਗਾ। ਤੇ ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ?
ਵੀਰ ਜੀ, ਗੱਲ ਇਸ ਤਰ੍ਹਾਂ, ਇਹ ਸਾਡਾ ਪਿੰਡ ਉਹ ਆਪਣਾ ਉਹਦੇ ਜ਼ੋਨ ਵਿੱਚ ਹੈਗਾ, ਉਹਦੇ ਚ ਆਪਣਾ ਫੈਕਟਰੀ ਜ਼ੋਨ 'ਚ ਹੈਗਾ ਇਹ। ਸਾਤੇ ਕੋਈ ਉਹਨਾਂ ਨੇ ਆਪਣਾ ਉਹ ਨਹੀਂ ਲੱਤੀ ਹੈਗੀ, ਆਪਣਾ ਉਹ ਪਰਮਿਸ਼ਨ ਕੋਈ ਨਹੀਂ ਲੱਤੀ। ਅਸੀਂ ਤਾਂ ਜੇ ਮੰਨ ਲਓ ਕੋਈ ਇਹ ਆਪਣਾ ਸਰਕਾਰ ਉਹ ਕਰਨਾ ਚਾਹੁੰਦੀ ਹੈ, ਬੰਦ ਕਰਨਾ ਚਾਹੁੰਦੀ ਹੈ, ਉਹ ਆਪਣਾ ਉਹ ਕਰ ਦੇਵੇ, ਸਾਨੂੰ ਕਿਆ ਇਤਰਾਜ਼ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਤੁਹਾਡਾ ਆਪਣਾ ARUN KURALI। ਪਿੰਡ ਅਧਰੇੜਾ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਪਿੰਡ ਵਾਸੀਆਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ ਤੇ ਮੁੱਦਾ ਇੱਕ ਫੈਕਟਰੀ ਦਾ ਹੈ, ਜਿੱਥੇ ਕਿ ਇਹਨਾਂ ਨੂੰ ਆਪੱਤੀ ਹੈ ਕਿ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ। ਅੱਗੇ ਸਰਕਾਰ ਦਰਬਾਰੇ ਵੀ ਇਹਨਾਂ ਨੇ ਕਾਫੀ ਗੁਹਾਰ ਲਗਾਈ ਹੈ, ਪਰ ਫੈਕਟਰੀ ਦਾ ਕੰਮ ਲਗਾਤਾਰ ਚੱਲ ਰਿਹਾ ਹੈ ਤੇ ਗੱਲਬਾਤ ਵੀ ਕਰਦੇ ਆ ਪਿੰਡ ਦੇ ਵਸਨੀਕਾਂ ਦੇ ਨਾਲ ਕਿ ਆਖਰ ਫੈਕਟਰੀ ਖੁੱਲਣ ਦੇ ਨਾਲ ਕੀ ਨੁਕਸਾਨ ਹੋਵੇਗਾ। ਆਪਣਾ ਨਾਮ ਕੀ ਹੈ ਜੀ, ਪਿੰਡ ਕਿਹੜਾ ਹੈ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਅਧਰੇੜਾ, ਜ਼ਿਲ੍ਹਾ ਰੂਪਨਗਰ। ਤੇ ਅਸੀਂ ਨਾ ਬਹੁਤ ਚਿਰ ਪਹਿਲਾਂ ਮੁੱਦਾ ਚੱਕਿਆ ਸੀ ਵੀ ਫੈਕਟਰੀ ਇਹ ਬੰਦ ਹੋਣੀ ਚਾਹੀਦੀ, ਉਰੇ ਲੱਗਣੀ ਨਹੀਂ ਚਾਹੀਦੀ। ਤੇ ਸਾਡੇ ਪਿੰਡ ਦੇ ਜਿੱਥੇ ਤੱਕ ਸਾਡਾ ਸ਼ੱਕ ਆ ਵੀ ਕੁਝ ਬੰਦੇ ਵਿੱਚ ਆ ਜੀ ਫੈਕਟਰੀ ਦੇ, ਜਿਹੜੇ ਰੋਕ ਨਹੀਂ ਰਹੇ ਉਹਨੂੰ। ਤੇ ਸਾਨੂੰ ਹਾਲੇ ਤੱਕ ਸ਼ੱਕ ਸੀ। ਜਦੋਂ ਅਸੀਂ ਆਪਣਾ ਸ਼ੱਕ ਦੂਰ ਕਰਿਆ, ਸਾਨੂੰ ਕਿਸੇ ਬੰਦੇ ਨੇ ਜਾਣਕਾਰੀ ਦੇਈ ਵੀ ਤੁਸੀਂ RTI ਪਾਓ ਵੀ ਉਸ ਵਿੱਚ ਲਿਖਿਆ ਵਾ ਕੀ ਆ। ਇਹ ਅਸੀਂ ਉਹਨਾਂ ਦੀਆਂ ਪਰਮਿਸ਼ਨਾਂ ਕਢਾਈਆਂ ਵੀ ਆ, ਜਿੰਨੀਆਂ ਵੀ ਫੈਕਟਰੀ ਵਾਲੇ ਨੇ, ਮੰਨ ਲਓ ਪ੍ਰਦੂਸ਼ਣ ਬੋਰਡ ਤੋਂ, ਫਾਇਰ ਬ੍ਰਿਗੇਡ ਤੋਂ, ਜਿੰਨੀਆਂ ਵੀ ਉਹਨਾਂ ਨੇ ਪਰਮਿਸ਼ਨਾਂ ਲਈਆਂ, ਅਸੀਂ ਸਾਰੀਆਂ ਪਰਮਿਸ਼ਨਾਂ ਕਢਵਾ ਲਈਆਂ। ਚਲੋ ਉਹਨਾਂ ਨੇ ਪਰਮਿਸ਼ਨਾਂ ਲੈ ਲਈਆਂ, ਸਾਨੂੰ ਨਹੀਂ ਪਤਾ ਪੈਸੇ ਦੇ ਜ਼ੋਰ ਤੇ ਲਈਆਂ ਜਾਂ ਉਹਨਾਂ ਨੇ ਕਿਵੇਂ ਲਈਆਂ ਜਾਂ ਸਾਡਾ ਕੋਈ ਬੰਦਾ ਰਲਿਆ ਵਾ ਵਿੱਚ। ਤੇ ਜਦੋਂ ਅਸੀਂ ਕਢਾਇਆ, ਉਹਦੇ ਵਿੱਚ ਸਾਨੂੰ ਨਾ ਦੋ ਗੱਲਾਂ ਮਿਲੀਆਂ ਬਸ ਇਹਦੇ ਵਿੱਚ। ਉਹ ਮਿਲੀਆਂ ਇਹ ਵੀ ਜਿਹੜੀ SDM ਸਾਹਿਬ ਪਾ ਚਿੱਠੀ ਗਈ, ਤਹਿਸੀਲਦਾਰ ਨੂੰ ਉਹਨਾਂ ਨੇ ਚਿੱਠੀ ਕੱਢੀ, ਉਹਦੇ ਵਿੱਚ ਰਿਪੋਰਟ 'ਚ ਉਹਨਾਂ ਨੇ ਪੁੱਛਿਆ ਵੀ ਇਹਦੇ ਵਿੱਚ ਜਿਹੜਾ ਕੋਈ ਕੁਦਰਤੀ ਨਾਲਾ ਇਹਦੇ ਕੋਲ ਨਹੀਂ ਹੋਣਾ ਚਾਹੀਦਾ ਜਿਹੜੀ ਫੈਕਟਰੀ ਲੱਗ ਰਹੀ ਆ। ਅਤੇ ਇਹਨਾਂ ਨੇ ਇਹ ਵੀ ਕਿਹਾ ਹੈ 10 ਨੰਬਰ ਪਹਿਰੇ ਤੇ, ਜੇਕਰ ਸਾਈਟ ਦੇ ਕੋਲ 150 ਮੀਟਰ ਦੇ ਘੇਰੇ ਅੰਦਰ ਪੈਟਰੋਲੀਅਮ ਪਾਈਪ ਲਾਈਨ ਲੰਘਦੀ ਹੈ ਤਾਂ ਉਹਦੇ ਬਾਰੇ ਦੱਸਿਆ ਜਾਵੇ। ਇਹਦੇ ਬਾਰੇ ਮਾਰ ਲਓ ਜੀ ਨਿਗਾਹ, ਇਹ ਨਹੀਂ ਆ ਲਿਖਿਆ ਵਾ ਰਿਪੋਰਟ ਦੇ ਵਿੱਚ।
ਨਹੀਂ ਲੰਘਦੀ ਹੈ ਕੋਈ?
ਲੰਘਦੀ ਹੈ ਜੀ, ਗੈਸ ਏਜੰਸੀ ਗਡਾਊਨ ਆ ਜੀ ਕੋਲ। ਤੇ ਇੱਕ ਗੱਲ ਆਏ ਆ ਜੀ, ਮੰਨ ਲਓ ਜਿਹੜੀ ਉਹ ਪਾਈਪਲਾਈਨ ਆ ਉਹ 80 ਮੀਟਰ ਦੀ ਰੇਂਜ ਵਿੱਚ ਆ ਜਿਹੜਾ ਗਡਾਊਨ ਆ। ਮੰਨ ਲਓ ਕੱਲ ਨੂੰ ਅੱਗ ਲੱਗ ਜਾਵੇ, ਅਸੀਂ ਇਹ ਨਹੀਂ ਕਹਿੰਦੇ ਵੀ ਗਡਾਊਨ ਚੱਕਿਆ ਜਾਵੇ, ਜਿਹੜੀ ਫੈਕਟਰੀ ਆ ਫੈਕਟਰੀ ਦੀ ਵੀ ਦੂਰੀ ਕਰ ਦੇਵੇ ਕਿਤੇ, ਪਰ ਐਦਾਂ ਵੀ ਧੱਕਾ ਨਾ ਸਾਡੇ ਗੱਲ ਕਰਿਆ ਜਾਵੇ ਵੀ ਪਿੰਡ ਦਾ ਹੀ ਨੁਕਸਾਨ ਕਰਾ ਲਈਏ। ਅੱਛਾ ਜੀ, ਸਾਡੇ ਕੁਝ ਬੰਦੇ ਮੰਨ ਲਓ ਪਿੰਡ ਦੇ ਲਾ ਲਓ ਜਾਂ ਇੱਕ ਬਾਹਰ ਦੇ ਬੰਦੇ ਦੀ ਜ਼ਮੀਨ ਆ ਉਰੇ, ਉਹਨਾਂ ਦਾ ਪਲਾਨ ਕੀ ਆ ਵੀ ਉਰੇ ਫੈਕਟਰੀ ਲੱਗ ਜਾਵੇ, ਬਾਹਰ ਤੋਂ ਪ੍ਰਵਾਸੀ ਆਵੇ, ਅਸੀਂ ਉਹਨਾਂ ਨੂੰ ਕੁਆਟਰ ਬਣਾ ਕੇ ਦਈਏ ਤੇ ਆਪਣੀਆਂ ਜੇਬਾਂ ਭਰੀਏ। ਪਰ ਜਿਹੜੇ ਪਿੰਡ ਦੇ ਬੰਦਿਆਂ ਦਾ ਨੁਕਸਾਨ ਹੋਣਾ ਉਹਦੇ ਬਾਰੇ ਤਾਂ ਕਿਸੇ ਨੇ ਨਹੀਂ ਸੋਚਿਆ। ਬੱਚਿਆਂ ਨੂੰ ਕੈਂਸਰ ਤੱਕ ਹੋਣਾ, ਜਿਹੜਾ ਪਾਣੀ ਸਾਡਾ ਪੀਣ ਵਾਲਾ ਉਹ ਦੂਸ਼ਿਤ ਹੋ ਜਾਣਾ, ਸਾਡੀ ਟੈਂਕੀ ਆ, ਟੈਂਕੀ ਥੋੜੀ ਦੂਰੀ ਤੇ ਆ, ਉਹਦਾ ਪਾਣੀ ਗੰਦਾ ਹੋਊਗਾ, ਉਹਦੀ ਉਹ ਸਪਲਾਈ ਆਉਂਦੀ। ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਟਾਮਾ ਟਾਮਾ ਨਲਕਾ ਕੋਈ, ਬਾਕੀ ਸਭ ਦੇ ਸਮਰਸੀਬਲਾਂ ਲੱਗੀਆਂ ਵੀਆਂ ਏ, ਉਹ ਵੀ ਪਾਣੀ ਪੀਣ ਯੋਗ ਨਹੀਂ। ਜੋ ਟੂਟੀਆਂ ਦਾ ਪਾਣੀ ਟੈਂਕੀ ਲੱਗੀ ਵੀ ਸਾਡੇ ਪਿੰਡ ਦੀ, ਉਹੀ ਪਾਣੀ ਪੀਣ ਯੋਗ ਆ, ਹੋਰ ਕੋਈ ਪਾਣੀ ਸਾਡੇ ਸਮਰਸੀਬਲ ਦਾ ਪੀਣ ਯੋਗ ਨਹੀਂ ਹੈਗਾ। ਅਸੀਂ ਕਹਿੰਦੇ ਜੇ ਸਾਡਾ ਟੈਂਕੀਆਂ ਦਾ ਪਾਣੀ ਵੀ ਗੰਦਾ ਹੋ ਗਿਆ, ਆਉਣ ਵਾਲਾ ਪਾਣੀ, ਟੂਟੀਆਂ ਦਾ ਪਾਣੀ ਵੀ ਗੰਦਾ, ਅਸੀਂ ਕਿੱਥੇ ਜਾਵਾਂਗੇ? ਅਸੀਂ ਬਿਮਾਰੀਆਂ ਤੋਂ ਪੀੜਤ ਹੋ ਜਾਣਾ। ਅਸੀਂ ਕੋਈ ਰਹੀਸ ਜਾਦੇ ਦੇ ਪੁੱਤ ਨਹੀਂ ਹੈਗੇ ਵੀ ਅਸੀਂ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾ ਲੂੰਗੇ ਜਾਂ ਆਹ ਕਰਾ ਲੂੰਗੇ। ਪਰ ਅਸੀਂ ਇਹ ਮੰਗ ਕਰਦੇ ਸਰਕਾਰ ਕੋਲ, ਜਾਂ ਤਾਂ ਇਸ ਮਸਲੇ ਦਾ ਹੱਲ ਕੋਈ ਸਰਕਾਰ ਕੱਢੇ, ਜਾਂ ਸਾਡੀ ਪਿੰਡ ਦੀ ਪੰਚਾਇਤ ਮੋਢਾ ਲਾ ਕੇ ਸਾਡੇ ਨਾਲ ਖੜੇ ਵੀ ਇਹ ਕੰਮ ਗਲਤ ਹੋ ਰਿਹਾ ਏ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿੱਥੇ ਸਾਨੂੰ ਲਿਜਾਣਾ ਚਾਹੁੰਦੇ ਆ ਸਾਨੂੰ ਲੈ ਚੱਲੋ। ਸਾਨੂੰ ਇੰਨਾ ਹੀ ਭਰੋਸਾ ਦੇ ਦੇਣ। ਪਰ ਸਾਨੂੰ ਇੱਕ ਸੋਹਣ ਸਿੰਘ ਪੰਚ, ਇੱਕ ਸੇਵਾ ਸਿੰਘ ਪੰਚ, ਇਹਨਾਂ ਤੋਂ ਇਲਾਵਾ ਕਿਸੇ ਨੇ ਭਰੋਸਾ ਨਹੀਂ ਜੀ ਦਿਆ। ਹੋਰ ਛੱਡੋ, ਅਸੀਂ ਡੀਸੀ ਸਾਹਿਬ ਨੂੰ ਚਿੱਠੀ ਤੱਕ ਦਈ ਆ, ਉਹਦੇ ਬਾਅਦ ਸਾਡੇ ਸਾਈਨ ਤੱਕ ਨਹੀਂ ਕਰੇ ਜੀ ਪੰਚਾਇਤ ਨੇ। ਇੱਕ ਸੇਵਾ ਸਿੰਘ ਨੇ, ਇੱਕ ਸੋਹਣ ਸਿੰਘ ਨੇ ਸਾਡੇ, ਇਹਨਾਂ ਨੇ, ਇੱਕ ਮੇਰੇ ਘਰ ਦੇ ਆ ਜੀ ਕਿਰਨਜੀਤ, ਉਹਨਾਂ ਨੇ ਸਾਈਨ ਕੀਤੇ ਆ, ਮੋਹਰ ਲਗਾਈ ਆ। ਬਾਕੀ ਹੋਰ ਕਿਸੇ ਬੰਦੇ ਨੇ ਸਾਡੇ ਸਾਈਨ ਨਹੀਂ ਕੀਤੇ ਪੰਚਾਇਤ ਮੈਂਬਰ ਨੇ। ਪਿੰਡ ਸਾਡੇ ਨਾਲ ਆ, 350 ਬੰਦੇ ਨੇ ਘੱਟੋ ਘੱਟ ਸਾਈਨ ਕੀਤੇ ਹੋਏ ਸੀ। ਪਰ ਡੀਸੀ ਕੋਲ ਗਏ ਜੀ, ਉਹ ਕਹਿੰਦੇ ਅਸੀਂ ਤੁਹਾਡੀ ਇਨਕੁਆਇਰੀ ਚਲਾਉਂਦੇ ਇਨਕੁਆਇਰੀ, ਪਰ ਸਾਡਾ ਹਾਲ ਕੋਈ ਨਹੀਂ ਹੋਇਆ ਜੀ। ਤੇ
ਅਗਲਾ ਸਟੈਪ ਕਿਆ ਹੈ? ਤੁਸੀਂ ਮਿਲਿਆ ਵਿਧਾਇਕ ਨੂੰ, ਮਿਲਿਆ ਐਮਐਲਏ ਨੂੰ?
ਵਿਧਾਇਕ ਨੂੰ ਮਿਲੇ ਸੀ ਜੀ। ਵਿਧਾਇਕ ਜੀ ਕਹਿੰਦੇ ਜੀ ਅਸੀਂ ਇਨਕੁਆਇਰੀ ਕਰੂੰਗੇ। ਸਾਨੂੰ ਕਹੇ ਉਰੇ ਆਏ ਸੀ ਆਪਣੇ ਉਹਨਾਂ ਦੇ ਜਿਹੜੇ ਕਰੀਬੀ ਸੀ, ਉਦਣ ਉਹਨਾਂ ਦਾ ਪ੍ਰੋਗਰਾਮ ਰੱਦ ਹੋ ਗਿਆ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਬੁੱਧਵਾਰ ਦਾ ਟਾਈਮ ਦਵਾਉਂਗੇ, ਪਰ ਉਹਨਾਂ ਨੇ ਸਾਨੂੰ ਟਾਈਮ ਨਹੀਂ ਜੀ ਦਵਾਇਆ ਹਲੇ ਤੱਕ। ਵੀਡੀਓ ਨੇ ਅਲੱਗ ਤੋਂ ਬਹਿਸ ਕੀਤੀ ਸਾਡੇ ਨਾਲ। ਮੈਨੂੰ ਕਹਿੰਦੇ ਵੀ ਤੁਸੀਂ ਕੌਣ ਹੁੰਦੇ ਆ ਸਾਨੂੰ ਉਹ ਕਰਨੇ, ਸਾਡੇ ਦਫ਼ਤਰ ਆਇਓ। ਫਿਰ ਮੈਂ ਕਿਹਾ ਜੀ ਚਲੋ ਠੀਕ ਹੈ, ਸਾਡੇ ਪਿੰਡ 'ਚ ਆਏ ਆ, ਤੁਸੀਂ ਹੋਰ ਕੰਮ ਲਈ ਆਏ ਆ, ਅਸੀਂ ਤੁਹਾਡੇ ਦਫ਼ਤਰ ਜਾਵਾਂਗੇ। ਫਿਰ ਜੀ ਮੈਂ ਚਲੋ ਡਿਊਟੀ ਚਲੇ ਗਿਆ, ਇੱਧਰ ਮੈਂ ਗੁਰਪ੍ਰੀਤ ਨੂੰ ਭੇਜਿਆ ਜੀ, ਦੋ ਬੰਦੇ ਹੋਰ ਗਏ ਇਹਨਾਂ ਦੇ ਨਾਲ। ਉੱਥੇ ਜਾ ਕੇ ਵੀਡੀਓ ਦਾ ਜਵਾਬ ਕੀ ਸੀ? ਮੈਂ ਨਹੀਂ ਤੁਹਾਡੀ ਚਿੱਠੀ ਲੈਣੀ, ਨਾ ਮੈਂ ਤੁਹਾਨੂੰ ਕਿਹਾ, ਸਾਡਾ ਮਤਲਬ ਨਹੀਂ ਬਣਦਾ ਇਹਦੇ ਵਿੱਚ ਜਾਣੇ ਦਾ। ਕਿਉਂਕਿ ਉਹ ਵੀਡੀਓ ਨੂੰ ਇੰਨੀ ਤਾਂ ਨੌਲੇਜ ਹੋਣੀ ਚਾਹੀਦੀ ਆ ਵੀ ਕਿਹੜੇ ਪਿੰਡ ਵਿੱਚ ਸ਼ਾਮਲਾਟ ਕਿੰਨੀ ਜ਼ਮੀਨ ਪਈ ਆ। ਸਾਡੇ ਪਿੰਡ ਦਾ 100 100 110 ਕਿੱਲਾ ਏ, ਅੱਧਾ ਨਦੀ ਵਿੱਚ ਆ, ਕੁਛ ਬਾਹੀ ਯੋਗ ਵੀ ਆ। ਉਹ ਜ਼ਮੀਨ ਜਿਹੜੀ ਅਸੀਂ ਠੇਕੇ ਤੇ ਲੈਂਦੇ ਆ, ਜੇ ਉਹੀ ਖਤਮ ਕਰਤੀ ਫੈਕਟਰੀ ਨੇ, ਫਿਰ ਕਿੱਥੇ ਜਾਵਾਂਗੇ ਜੀ? 45 45 50 50 ਹਜ਼ਾਰ ਠੇਕੇ ਤੇ ਜ਼ਮੀਨਾਂ ਮਿਲਦੀਆਂ ਜੀ, ਗਰੀਬ ਬੰਦਾ ਨਹੀਂ ਲੈ ਸਕਦਾ। ਉਹ ਸ਼ਾਮਲਾਟ ਜ਼ਮੀਨ ਹੈ ਜੋ 5000 10,000 ਦੀ ਮਿਲਦੀ ਆ, ਉੱਥੇ ਲੈ ਕੇ ਖੇਤੀ ਕਰ ਲੈਂਦਾ ਆਪਣੀ। ਪਰ ਇਹ ਜਮਾਂ ਹੀ ਸਾਡਾ ਖਤਮ ਕਰਨ ਲੱਗੇ ਵੇ ਆ। ਜੇ ਸਾਡਾ ਕੋਈ ਹੱਲ ਨਹੀਂ ਨਿਕਲਦਾ, ਫਿਰ ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਬਿੱਲਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਪੂਰਾ ਇਕੱਠਾ ਹੋਇਆ ਹੋਇਆ, ਫੈਕਟਰੀ ਤੇ ਇਤਰਾਜ਼ ਕੀ ਹੈ? ਕਿਉਂਕਿ ਫੈਕਟਰੀਆਂ ਦੇ ਵਿੱਚ ਜੇਕਰ ਕੋਈ ਫੈਕਟਰੀ ਖੁੱਲੇਗੀ ਤਾਂ ਨੌਜਵਾਨਾਂ ਨੂੰ ਰੋਜ਼ਗਾਰ ਤਾਂ ਮਿਲੇਗਾ।
ਇਤਰਾਜ਼ ਤਾਂ ਸਾਡਾ ਪਹਿਲਾਂ ਆ, ਜਦੋਂ ਕੋਈ ਵੀ ਇੰਡਸਟਰੀ ਲਾਉਣੀ ਆ, ਪਹਿਲਾਂ ਪੰਚਾਇਤ ਨੂੰ ਨੋਟਿਸ ਆਉਂਦਾ ਹੁੰਦਾ ਜੀ ਵੀ ਸਾਡੇ ਪਿੰਡ ਕੋਈ ਆਹ ਲੱਗ ਗਈ। ਪੰਚਾਇਤ ਨੂੰ ਅਸੀਂ ਪੁੱਛਿਆ, ਉਹ ਕਹਿੰਦੀ ਸਾਨੂੰ ਕੋਈ ਨੋਟਿਸ ਨਹੀਂ ਆਇਆ ਹੈਗਾ। ਤੇ ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ? ਪੰਚਾਇਤ ਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਆਹ ਕੰਮ ਹੋ ਰਿਹਾ।
ਇਹ ਹੱਥ ਖੜੇ ਕਰ ਰਹੀ ਪੰਚਾਇਤ ਵੀ ਅਸੀਂ ਵੀ ਸਾਡੇ ਕੋਲ ਕੋਈ ਇਨਕੁਆਰੀ ਨਹੀਂ ਆਈ ਹੈਗੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਤਾਂ ਚਾਹੁੰਦੇ ਵੀ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ ਹੈਗੀ, ਸਾਨੂੰ ਨੁਕਸਾਨ ਹੋਣਾ ਜੀ ਇਹਦਾ। ਹਾਂ,
ਫੈਕਟਰੀ ਦੇ ਵਿੱਚ ਕੋਈ ਵੀ ਪੰਜਾਬੀ ਨਹੀਂ ਕੰਮ ਕਰ ਸਕਦਾ, ਭਈਏ
ਉੱਥੇ ਉਸ ਫੈਕਟਰੀ ਵਿੱਚ ਜੋ ਵੀ ਉਹ ਪੰਜਾਬੀ ਬੰਦਾ ਕੰਮ ਨਹੀਂ ਕਰ ਸਕਦਾ, ਸਭ ਪ੍ਰਵਾਸੀਆਂ ਨੇ ਕੰਮ ਕਰਨਾ ਜੀ ਉਹ।
ਨਹੀਂ, ਉਹ ਕਿਉਂ ਤੋਂ ਉਹਨੂੰ ਕਿਸ ਤਰ੍ਹਾਂ ਪਤਾ ਹੈ?
ਚਾਹੇ ਤੁਸੀਂ ਚੈੱਕ ਕਰ ਲਿਓ ਜਾ ਕੇ, ਕਚਰਾ ਉੱਡਦਾ ਜਿਹੜਾ, ਉਹ ਕਾਲਸ ਪੈਂਦੀ ਹੈ ਸਰ, ਕਾਲਸ ਉੱਡਦੀ ਜੋ ਹੈ ਗ੍ਰਾਈਂਡਰ।
ਉਹ ਕਚਰਾ ਕਾਲਖ ਪੈਂਦੀ ਆ।
ਜਿਹੜੀ ਫੈਕਟਰੀ ਦੇ ਉਹਨਾਂ ਦੇ ਘਰ ਦੇ ਨਾਲ ਹੈ। ਸਰ, ਕੀ ਸਮੱਸਿਆ ਤੁਹਾਨੂੰ? ਤੁਹਾਡਾ ਘਰ ਬਿਲਕੁਲ ਫੈਕਟਰੀ ਦੇ ਨਾਲ ਹੈ।
ਹੁਣ ਸਰ, ਇਹ ਸਮੱਸਿਆ ਜੋ ਬਾਕੀ ਸਾਰੇ ਸਮੱਸਿਆ ਦੱਸ ਰਹੇ ਨਾ ਵੀ ਉਹਦਾ ਇੰਨਾ ਇੰਨਾ ਨੁਕਸਾਨ ਹੈ, ਉਹ ਨੁਕਸਾਨ ਤਾਂ ਹੋਣਾ ਹੀ ਹੋਣਾ ਜੀ, ਫਿਰ ਉਹ ਲੱਗੂਗੀ, ਉਹਦਾ ਫਾਇਦਾ ਤਾਂ ਕੋਈ ਨਹੀਂ ਹੋਣਾ ਜੀ।
ਸਰ, ਆਪਣਾ ਨਾਮ ਕੀ ਹੈ?
ਉਹ ਜਸਵੰਤ ਸਿੰਘ ਮੇਰਾ ਨਾਮ ਹੈ, ਪਿੰਡ ਦਾ ਮੈਂ ਆਪਣਾ ਪਿੰਡ ਦਾ ਸਰਪੰਚ ਵੀ ਹੈ।
ਕਿਹੜੇ ਪਿੰਡ ਕਿਹੜੇ ਪਿੰਡ ਦੇ ਸਰਪੰਚ?
ਆਪਣਾ ਉਹ ਅਧਰੇੜੇ ਦਾ ਸਰਪੰਚ ਹੈ ਮੈਂ।
ਤੇ ਅੱਜ ਪਿੰਡ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਸੀਗੇ, ਉਹ ਇੱਕ ਫੈਕਟਰੀ ਲੱਗ ਰਹੀ ਹੈ, ਵਿਰੋਧ ਕਰ ਰਹੇ ਹੈ ਉਹਦਾ ਵੀ ਲੱਗਣੀ ਨਹੀਂ ਚਾਹੀਦੀ।
ਵੀਰ ਜੀ, ਗੱਲ ਇਸ ਤਰ੍ਹਾਂ, ਇਹ ਸਾਡਾ ਪਿੰਡ ਉਹ ਆਪਣਾ ਉਹਦੇ ਜ਼ੋਨ ਵਿੱਚ ਹੈਗਾ, ਉਹਦੇ ਚ ਆਪਣਾ ਫੈਕਟਰੀ ਜ਼ੋਨ ਚ ਹੈਗਾ ਇਹ।
ਕਿਆ ਮੁੱਦਾ ਹੈ ਜੀ?
ਸਾਤੇ ਕੋਈ ਉਹਨਾਂ ਨੇ ਆਪਣਾ ਉਹ ਨਹੀਂ ਲੱਤੀ ਹੈਗੀ, ਆਪਣਾ ਉਹ ਪਰਮਿਸ਼ਨ ਕੋਈ ਨਹੀਂ ਲੱਤੀ। ਅਸੀਂ ਤਾਂ ਜੇ ਮੰਨ ਲਓ ਕੋਈ ਇਹ ਆਪਣਾ ਸਰਕਾਰ ਉਹ ਕਰਨਾ ਚਾਹੁੰਦੀ ਹੈ, ਬੰਦ ਕਰਨਾ ਚਾਹੁੰਦੀ ਹੈ, ਉਹ ਆਪਣਾ ਉਹ ਕਰ ਦੇਵੇ, ਸਾਨੂੰ ਕੀ ਇਤਰਾਜ਼ ਹੈ? ਸਾਤੇ ਕੋਈ ਪਰਮਿਸ਼ਨ ਸਾਤੇ ਨਹੀਂ ਲੱਤੀ, ਸਾਨੂੰ ਕੋਈ ਪੁੱਛਿਆ ਨਹੀਂ ਕਿਸੇ ਫੈਕਟਰੀ ਜ਼ੋਨ ਉਹਨਾਂ ਨੇ।
ਤੁਸੀਂ ਪਿੰਡ ਦੇ ਲੰਬੜਦਾਰ ਵੀ ਹੋ?
ਪਿੰਡ ਦਾ ਲੰਬੜਦਾਰ ਵੀ ਹੈ, ਆਪਣਾ ਸਰਪੰਚ ਵੀ ਹੈ।
ਜਿਹੜੀ ਰਜਿਸਟਰੀ ਹੋਈ ਹੈ ਤੁਸੀਂ ਲੰਬੜਦਾਰੀ ਵਿੱਚ ਤੁਸੀਂ ਭਾਈ
ਹਾਂ, ਮੈਂ ਪਾਈ ਹੈ ਜੀ, ਮੈਂ ਪਾਈ ਹੈ ਗਵਾਹੀ, ਉਹਦੇ ਤਾਂ ਕੋਈ ਗੱਲ ਹੀ ਨਹੀਂ ਜੀ। ਮੈਂ ਆਪਣਾ ਮੈਨੂੰ ਉਹ ਦਿੰਦੀ ਸਰਕਾਰ, ਉਹ ਦਿੰਦੀ, ਪੈਸੇ ਦਿੰਦੀ ਹੈ, ਮੈਂ ਉਹਦੀ ਉਹ ਗਵਾਹੀ ਪਾਈ ਹੈ।
ਪਿੰਡ ਵਾਸੀ ਕਹਿ ਰਹੇ ਵੀ ਜਿਹੜੀ ਫੈਕਟਰੀ ਲੱਗ ਰਹੀ ਹੈ ਉਹਦੇ ਬਿਲਕੁਲ ਨਾਲ ਇੱਕ ਜਿਹੜਾ ਗੈਸ ਏਜੰਸੀ ਵੀ ਹੈ।
ਉਹ ਤਾਂ ਗੈਸ ਏਜੰਸੀ ਉਹਦੀ ਹੈ, ਉਹਦੀ ਆਪਣਾ ਸਰਕਾਰ ਦੀ ਹੈ, ਉਹ ਹੋਈ ਵੀ ਆਪਣਾ ਉਹ ਲੱਗੀ ਹੋਈ, ਸਾਨੂੰ ਉਹਦੇ 'ਚ ਕਿਆ ਇਤਰਾਜ਼ ਹੈ?
ਉਹ ਕਹਿੰਦੇ ਵੀ ਗੈਸ ਏਜੰਸੀ ਹੋਣੀ ਨਹੀਂ ਚਾਹੀਦੀ ਸੀਗੀ ਫੈਕਟਰੀ ਤੇ।
ਉਹ ਤਾਂ ਉਹਨਾਂ ਨੂੰ ਜਿਨ੍ਹਾਂ ਨੇ ਉਹ ਦਿੱਤੀ, ਉਹਨੂੰ ਆਪਣਾ ਪਰਮਿਸ਼ਨ ਦਿੱਤੀ, ਉਹਨਾਂ ਨੂੰ ਚਾਹੀਦੀ ਰੋਕ ਚਾਹੀਦੀ, ਸਾਨੂੰ ਤਾਂ ਕੋਈ ਮਤਲਬ ਨਹੀਂ।
ਤੇ ਜੇਕਰ ਕੋਈ ਗੱਲਬਾਤ ਹੁੰਦੀ ਕਿ ਪਿੰਡ ਵਾਲਿਆਂ ਦੇ ਨਾਲ ਖੜੋਗੇ ਕਿਸੇ ਤਰੀਕੇ
ਅਸੀਂ ਤਾਂ ਹੁਣ ਤੱਕ ਪਿੰਡ ਵਾਲੇ ਮੇਰੇ ਕੋਲ ਆਏ ਨਹੀਂ ਜੀ, ਜਦ ਕਿ ਪਿੰਡ ਦਾ ਸਰਪੰਚ ਵੀ ਮੈਂ ਆ, ਲੰਬੜਦਾਰ ਵੀ ਮੈਂ, ਮੇਰੇ ਕੋਲ ਤਾਂ ਆਏ ਨਹੀਂ ਪਿੰਡ ਵਾਲੇ ਕੋਈ ਹੁਣ ਤੱਕ।
ਤੁਹਾਡੇ ਪਿੰਡ ਕੋਈ ਵੀ ਨਹੀਂ ਆਇਆ ਤੁਹਾਡੇ?
ਮੇਰੇ ਕੋਲ ਕੋਈ ਨਹੀਂ। ਇੱਕ ਦਿਨ ਮੇਰੇ ਕੋਲ ਉਹ ਲੈ ਕੇ ਆਏ ਤੇ ਉਹ ਐਪਲੀਕੇਸ਼ਨ ਲੈ ਕੇ ਆਏ ਤੇ ਦੂਏ ਦਿਨ ਉਹਦੇ ਦਫ਼ਤਰ ਚਲੇ ਗਏ, ਆਪਣਾ ਡੀਸੀ ਦਫ਼ਤਰ, ਉਹ ਮੇਰੇ ਖਿਲਾਫ ਬੋਲਣ ਲੱਗ ਗਏ ਵੀ ਸਰਪੰਚ ਉਹਦੀ ਉਹ ਪਿਆ ਆਪਣਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ।
ਕਹਿੰਦੇ 350 ਪਿੰਡ ਵਾਸੀਆਂ ਨੇ ਸਾਈਨ ਕਰੇ ਆ ਇਸ।
ਮੈਂ ਉਹ ਤਾਂ ਜੇ ਆਪਣਾ ਉਹਨਾਂ ਨੇ ਸਾਈਨ ਕਰਿਆ, ਉਹਦੇ ਕੋਲ ਮਿਲ ਲਵੇ ਜਾ ਕੇ, ਉਹਨੂੰ ਮਿਲ ਲਵੇ, ਡੀਸੀ ਨੂੰ ਮਿਲ ਲਵੇ, ਮੁੱਖ ਮੰਤਰੀ ਨੂੰ ਮਿਲ ਲਵੇ, ਮੈਂ ਨਾਲ ਚੱਲਦਾ।
ਤੁਸੀਂ ਨਾਲ ਖੜੇ ਹੋ ਪਿੰਡ ਵਾਲੇ?
ਹਾਂ, ਮੈਂ ਤਾਂ ਨਾਲ ਹੈ, ਮੈਨੂੰ ਆਪਾਂ ਨੂੰ ਕੀ ਗੱਲ ਹੈ, ਜਦ ਸਾਡਾ ਜ਼ੋਨ ਫੈਕਟਰੀ ਚ ਜ਼ੋਨ ਚ ਹੈ, ਜੇ ਸਰਕਾਰ ਨੇ ਉਹਨੂੰ ਪਰਮਿਸ਼ਨ ਦਿੱਤੀ ਹੈ, ਸਾਡੇ ਕੋਈ ਐਨਓਸੀ ਨਹੀਂ ਲੱਤੀ, ਸਾਡੇ ਕੋਲ ਕੋਈ ਗੱਲ ਨਹੀਂ ਹੋਈ।
ਤੇ ਕਚਰੇ ਨੂੰ ਲੈ ਕੇ ਜਿਹੜੇ ਪਿੰਡ ਵਾਲੇ ਰੋਸ ਪ੍ਰਦਰਸ਼ਨ ਵੀ ਕਹਿ ਰਹੇ ਕਿ ਅਸੀਂ ਕਰਾਂਗੇ, ਜੇਕਰ ਸੜਕਾਂ ਵੀ ਜਾਮ ਕਰਨੀਆਂ ਪਈਆਂ ਉਹ ਵੀ ਕਰਾਂਗੇ। ਫਿਲਹਾਲ ਇਹਨਾਂ ਦੀ ਇੱਕੋ ਮੰਗ ਹੈ ਕਿ ਫੈਕਟਰੀ ਨੂੰ ਇੱਥੋਂ ਕਿਤੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ ਤਾਂ ਕਿ ਇਹਨਾਂ ਦੇ ਬੱਚੇ ਤੇ ਖੁਦ ਬਿਮਾਰ ਨਾ ਹੋ ਸਕਣ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਵਿਚਾਰ ਕਰਿਓ। ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ARUN KURALI।
ਪਿੰਡ ਅਧਰੇੜਾ ਵਿੱਚ ਪਿੰਡ ਵਾਸੀਆਂ ਨੇ ਕਰਤਾ ਵੱਡਾ ਇਕੱਠ। ਪਿੰਡ ਵਿੱਚ ਨਵੀਂ ਲੱਗ ਰਹੀ ਫੈਕਟਰੀ ਦਾ ਪਿੰਡ ਵਾਸੀਆਂ ਨੇ ਕੀਤਾ ਵਿ+ਰੋ+ਧ।
ਬਹੁਤ ਚਿਰ ਪਹਿਲਾਂ ਮੁੱਦਾ ਚੱਕਿਆ ਸੀ ਵੀ ਫੈਕਟਰੀ ਇਹ ਬੰਦ ਹੋਣੀ ਚਾਹੀਦੀ, ਉਰੇ ਲੱਗਣੀ ਨਹੀਂ ਚਾਹੀਦੀ। ਤੇ ਸਾਡੇ ਪਿੰਡ ਦੇ ਜਿੱਥੇ ਤੱਕ ਸਾਡਾ ਸ਼ੱਕ ਆ ਵੀ ਕੁਝ ਬੰਦੇ ਵਿੱਚ ਆ ਜੀ ਫੈਕਟਰੀ ਦੇ, ਜਿਹੜੇ ਰੋਕ ਨਹੀਂ ਰਹੇ ਉਹਨੂੰ। ਇਹ ਅਸੀਂ ਉਹਨਾਂ ਦੀਆਂ ਪਰਮਿਸ਼ਨਾਂ ਕਢਾਈਆਂ ਵੀ ਆ, ਜਿੰਨੀਆਂ ਵੀ ਫੈਕਟਰੀ ਵਾਲੇ ਨੇ, ਮੰਨ ਲਓ ਪ੍ਰਦੂਸ਼ਣ ਬੋਰਡ ਤੋਂ, ਫਾਇਰ ਬ੍ਰਿਗੇਡ ਤੋਂ, ਜਿੰਨੀਆਂ ਵੀ ਉਹਨਾਂ ਨੇ ਪਰਮਿਸ਼ਨਾਂ ਲਈਆਂ, ਅਸੀਂ ਸਾਰੀਆਂ ਪਰਮਿਸ਼ਨਾਂ ਕਢਵਾ ਲਈਆਂ। ਜਿਹੜਾ ਕੋਈ ਕੁਦਰਤੀ ਨਾਲਾ ਇਹਦੇ ਕੋਲ ਨਹੀਂ ਹੋਣਾ ਚਾਹੀਦਾ ਜਿਹੜੀ ਫੈਕਟਰੀ ਲੱਗ ਰਹੀ ਹੈ। ਅਤੇ ਇਹਨਾਂ ਨੇ ਇਹ ਵੀ ਕਿਹਾ ਹੈ 10 ਨੰਬਰ ਪੈਰੇ ਤੇ, ਜੇਕਰ ਸਾਈਟ ਦੇ ਕੋਲ 150 ਮੀਟਰ ਦੇ ਘੇਰੇ ਅੰਦਰ ਪੈਟਰੋਲੀਅਮ ਪਾਈਪ ਲਾਈਨ ਲੰਘਦੀ ਹੈ ਤਾਂ ਉਹਦੇ ਬਾਰੇ ਦੱਸਿਆ ਜਾਵੇ। ਇਹਦੇ ਬਾਰੇ ਮਾਰ ਲਓ ਜੀ ਨਿਗਾਹ, ਇਹ ਨਹੀਂ ਹੈ ਲਿਖਿਆ ਵਾ ਰਿਪੋਰਟ ਦੇ ਵਿੱਚ।
ਨਹੀਂ ਲੰਘਦੀ ਹੈ ਕੋਈ?
ਲੰਘਦੀ ਹੈ ਜੀ, ਗੈਸ ਏਜੰਸੀ ਗਡਾਊਨ ਆ ਜੀ ਕੋਲ। ਜਿਹੜੀ ਫੈਕਟਰੀ ਹੈ, ਫੈਕਟਰੀ ਦੀ ਵੀ ਦੂਰੀ ਕਰ ਦੇਵੇ ਕਿਤੇ, ਪਰ ਐਦਾਂ ਵੀ ਧੱਕਾ ਨਾ ਸਾਡੇ ਗੱਲ ਕਰਿਆ ਜਾਵੇ ਵੀ ਪਿੰਡ ਦਾ ਹੀ ਨੁਕਸਾਨ ਕਰਾ ਲਈਏ। ਵੀ ਉਰੇ ਫੈਕਟਰੀ ਲੱਗ ਜਾਵੇ, ਬਾਹਰ ਤੋਂ ਪ੍ਰਵਾਸੀ ਆਵੇ, ਅਸੀਂ ਉਹਨਾਂ ਨੂੰ ਕੁਆਟਰ ਬਣਾ ਕੇ ਦਈਏ ਤੇ ਆਪਣੀਆਂ ਜੇਬਾਂ ਭਰੀਏ, ਪਰ ਜਿਹੜੇ ਪਿੰਡ ਦੇ ਬੰਦਿਆਂ ਦਾ ਨੁਕਸਾਨ ਹੋਣਾ ਉਹਦੇ ਬਾਰੇ ਤਾਂ ਕਿਸੇ ਨੇ ਨਹੀਂ ਸੋਚਿਆ। ਇਸ ਮਸਲੇ ਦਾ ਹੱਲ ਕੋਈ ਸਰਕਾਰ ਕੱਢੇ ਜਾਂ ਸਾਡੀ ਪਿੰਡ ਦੀ ਪੰਚਾਇਤ ਮੋਢਾ ਲਾ ਕੇ ਸਾਡੇ ਨਾਲ ਖੜੇ ਵੀ ਇਹ ਕੰਮ ਗਲਤ ਹੋ ਰਿਹਾ ਏ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿੱਥੇ ਸਾਨੂੰ ਲਿਜਾਣਾ ਚਾਹੁੰਦੇ ਆ ਸਾਨੂੰ ਲੈ ਚੱਲੋ।
ਹੁਣ ਤੱਕ ਪਿੰਡ ਵਾਲੇ ਮੇਰੇ ਕੋਲ ਆਏ ਨਹੀਂ ਜੀ, ਜਦ ਕਿ ਪਿੰਡ ਦਾ ਸਰਪੰਚ ਵੀ ਮੈਂ ਆ, ਲੰਬੜਦਾਰ ਵੀ ਮੈਂ, ਮੇਰੇ ਕੋਲ ਤਾਂ ਆਏ ਨਹੀਂ ਪਿੰਡ ਵਾਲੇ ਕੋਈ ਹੁਣ ਤੱਕ।
ਸਾਨੂੰ ਇੰਨਾ ਹੀ ਭਰੋਸਾ ਦੇ ਦੇਣ, ਪਰ ਸਾਨੂੰ ਇੱਕ ਸੋਹਣ ਸਿੰਘ ਪੰਚ, ਇੱਕ ਸੇਵਾ ਸਿੰਘ ਪੰਚ, ਇਹਨਾਂ ਤੋਂ ਇਲਾਵਾ ਕਿਸੇ ਨੇ ਭਰੋਸਾ ਨਹੀਂ ਜੀ ਦਿਆ।
ਉਹ ਤਾਂ ਜੇ ਆਪਣਾ ਉਹਨਾਂ ਨੇ ਸਾਈਨ ਕਰੇ ਆ, ਉਹਦੇ ਕੋਲ ਮਿਲ ਲਵੇ ਜਾ ਕੇ, ਉਹਨੂੰ ਮਿਲ ਲਵੇ, ਡੀਸੀ ਨੂੰ ਮਿਲ ਲਵੇ, ਮੁੱਖ ਮੰਤਰੀ ਨੂੰ ਮਿਲ ਲਵੇ, ਮੈਂ ਨਾਲ ਚੱਲਦਾ।
ਪਿੰਡ ਸਾਡੇ ਨਾਲ ਆ, 350 ਬੰਦੇ ਨੇ ਘੱਟੋ ਘੱਟ ਸਾਈਨ ਕੀਤੇ ਹੋਏ ਸੀ, ਪਰ ਡੀਸੀ ਕੋਲ ਗਏ ਜੀ, ਉਹ ਕਹਿੰਦੇ ਅਸੀਂ ਤੁਹਾਡੀ ਇਨਕੁਆਇਰੀ ਚਲਾਉਂਦੇ ਇਨਕੁਆਇਰੀ, ਪਰ ਸਾਡਾ ਹੱਲ ਕੋਈ ਨਹੀਂ ਹੋਇਆ।
ਤਾਂ ਪਹਿਲਾਂ ਜਦੋਂ ਕੋਈ ਵੀ ਇੰਡਸਟਰੀ ਲਾਉਣੀ ਆ, ਪਹਿਲਾਂ ਪੰਚਾਇਤ ਨੂੰ ਨੋਟਿਸ ਆਉਂਦਾ ਹੁੰਦਾ ਜੀ ਵੀ ਸਾਡੇ ਪਿੰਡ ਕੋਈ ਆਹ ਲੱਗ ਗਈ। ਪੰਚਾਇਤ ਨੂੰ ਅਸੀਂ ਪੁੱਛਿਆ, ਉਹ ਕਹਿੰਦੀ ਸਾਨੂੰ ਕੋਈ ਨੋਟਿਸ ਨਹੀਂ ਆਇਆ ਹੈਗਾ। ਤੇ ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ?
ਵੀਰ ਜੀ ਗੱਲ ਇਸ ਤਰ੍ਹਾਂ, ਇਹ ਸਾਡਾ ਪਿੰਡ ਉਹ ਆਪਣਾ ਉਹਦੇ ਜ਼ੋਨ ਵਿੱਚ ਹੈਗਾ, ਉਹਦੇ ਚ ਆਪਣਾ ਫੈਕਟਰੀ ਜ਼ੋਨ ਚ ਹੈਗਾ। ਸਾਤੇ ਕੋਈ ਉਹਨਾਂ ਨੇ ਆਪਣਾ ਉਹ ਨਹੀਂ ਲੱਤੀ ਹੈਗੀ, ਆਪਣਾ ਉਹ ਪਰਮਿਸ਼ਨ ਕੋਈ ਨਹੀਂ ਲੱਤੀ। ਅਸੀਂ ਤਾਂ ਜੇ ਮੰਨ ਲਓ ਕੋਈ ਇਹ ਆਪਣਾ ਸਰਕਾਰ ਉਹ ਕਰਨਾ ਚਾਹੁੰਦੀ ਹੈ, ਬੰਦ ਕਰਨਾ ਚਾਹੁੰਦੀ ਹੈ, ਉਹ ਆਪਣਾ ਉਹ ਕਰ ਦੇਵੇ, ਸਾਨੂੰ ਕਿਆ ਇਤਰਾਜ਼ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪਿੰਡ ਅਧਰੇੜਾ ਦੇ ਵਿੱਚ ਖੜੇ ਆ, ਜਿੱਥੇ ਕਿ ਅੱਜ ਪਿੰਡ ਵਾਸੀਆਂ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ ਤੇ ਮੁੱਦਾ ਇੱਕ ਫੈਕਟਰੀ ਦਾ ਹੈ, ਜਿੱਥੇ ਕਿ ਇਹਨਾਂ ਨੂੰ ਆਪੱਤੀ ਹੈ ਕਿ ਇਹ ਫੈਕਟਰੀ ਬੰਦ ਹੋਣੀ ਚਾਹੀਦੀ ਹੈ। ਅੱਗੇ ਸਰਕਾਰ ਦਰਬਾਰੇ ਵੀ ਇਹਨਾਂ ਨੇ ਕਾਫੀ ਗੁਹਾਰ ਲਗਾਈ ਹੈ, ਪਰ ਫੈਕਟਰੀ ਦਾ ਕੰਮ ਲਗਾਤਾਰ ਚੱਲ ਰਿਹਾ ਹੈ ਤੇ ਗੱਲਬਾਤ ਵੀ ਕਰਦੇ ਆ ਪਿੰਡ ਦੇ ਵਸਨੀਕਾਂ ਦੇ ਨਾਲ ਕਿ ਆਖਰ ਫੈਕਟਰੀ ਖੁੱਲਣ ਦੇ ਨਾਲ ਕੀ ਨੁਕਸਾਨ ਹੋਵੇਗਾ। ਆਪਣਾ ਨਾਮ ਕੀ ਹੈ ਜੀ, ਪਿੰਡ ਕਿਹੜਾ ਹੈ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਅਧਰੇੜਾ, ਜ਼ਿਲ੍ਹਾ ਰੂਪਨਗਰ। ਤੇ ਅਸੀਂ ਨਾ ਬਹੁਤ ਚਿਰ ਪਹਿਲਾਂ ਮੁੱਦਾ ਚੱਕਿਆ ਸੀ ਵੀ ਫੈਕਟਰੀ ਇਹ ਬੰਦ ਹੋਣੀ ਚਾਹੀਦੀ, ਉਰੇ ਲੱਗਣੀ ਨਹੀਂ ਚਾਹੀਦੀ। ਤੇ ਸਾਡੇ ਪਿੰਡ ਦੇ ਜਿੱਥੇ ਤੱਕ ਸਾਡਾ ਸ਼ੱਕ ਆ ਵੀ ਕੁਝ ਬੰਦੇ ਵਿੱਚ ਆ ਜੀ ਫੈਕਟਰੀ ਦੇ, ਜਿਹੜੇ ਰੋਕ ਨਹੀਂ ਰਹੇ ਉਹਨੂੰ। ਤੇ ਸਾਨੂੰ ਹਾਲੇ ਤੱਕ ਸ਼ੱਕ ਸੀ। ਜਦੋਂ ਅਸੀਂ ਆਪਣਾ ਸ਼ੱਕ ਦੂਰ ਕਰਿਆ, ਸਾਨੂੰ ਕਿਸੇ ਬੰਦੇ ਨੇ ਜਾਣਕਾਰੀ ਦੇਈ ਵੀ ਤੁਸੀਂ RTI ਪਾਓ ਵੀ ਉਸ ਵਿੱਚ ਲਿਖਿਆ ਵਾ ਕੀ ਆ। ਇਹ ਅਸੀਂ ਉਹਨਾਂ ਦੀਆਂ ਪਰਮਿਸ਼ਨਾਂ ਕਢਾਈਆਂ ਵੀ ਆ, ਜਿੰਨੀਆਂ ਵੀ ਫੈਕਟਰੀ ਵਾਲੇ ਨੇ, ਮੰਨ ਲਓ ਪ੍ਰਦੂਸ਼ਣ ਬੋਰਡ ਤੋਂ, ਫਾਇਰ ਬ੍ਰਿਗੇਡ ਤੋਂ, ਜਿੰਨੀਆਂ ਵੀ ਉਹਨਾਂ ਨੇ ਪਰਮਿਸ਼ਨਾਂ ਲਈਆਂ, ਅਸੀਂ ਸਾਰੀਆਂ ਪਰਮਿਸ਼ਨਾਂ ਕਢਵਾ ਲਈਆਂ। ਚਲੋ ਉਹਨਾਂ ਨੇ ਪਰਮਿਸ਼ਨਾਂ ਲੈ ਲਈਆਂ, ਸਾਨੂੰ ਨਹੀਂ ਪਤਾ ਪੈਸੇ ਦੇ ਜ਼ੋਰ ਤੇ ਲਈਆਂ ਜਾਂ ਉਹਨਾਂ ਨੇ ਕਿਵੇਂ ਲਈਆਂ ਜਾਂ ਸਾਡਾ ਕੋਈ ਬੰਦਾ ਰਲਿਆ ਵਾ ਵਿੱਚ। ਤੇ ਜਦੋਂ ਅਸੀਂ ਕਢਾਇਆ, ਉਹਦੇ ਵਿੱਚ ਸਾਨੂੰ ਨਾ ਦੋ ਗੱਲਾਂ ਮਿਲੀਆਂ ਬਸ ਇਹਦੇ ਵਿੱਚ। ਉਹ ਮਿਲੀਆਂ ਇਹ ਵੀ ਜਿਹੜੀ SDM ਸਾਹਿਬ ਪਾ ਚਿੱਠੀ ਗਈ, ਤਹਿਸੀਲਦਾਰ ਨੂੰ ਉਹਨਾਂ ਨੇ ਚਿੱਠੀ ਕੱਢੀ, ਉਹਦੇ ਵਿੱਚ ਰਿਪੋਰਟ 'ਚ ਉਹਨਾਂ ਨੇ ਪੁੱਛਿਆ ਵੀ ਇਹਦੇ ਵਿੱਚ ਜਿਹੜਾ ਕੋਈ ਕੁਦਰਤੀ ਨਾਲਾ ਇਹਦੇ ਕੋਲ ਨਹੀਂ ਹੋਣਾ ਚਾਹੀਦਾ ਜਿਹੜੀ ਫੈਕਟਰੀ ਲੱਗ ਰਹੀ ਹੈ। ਅਤੇ ਇਹਨਾਂ ਨੇ ਇਹ ਵੀ ਕਿਹਾ ਹੈ 10 ਨੰਬਰ ਪਹਿਰੇ ਤੇ, ਜੇਕਰ ਸਾਈਟ ਦੇ ਕੋਲ 150 ਮੀਟਰ ਦੇ ਘੇਰੇ ਅੰਦਰ ਪੈਟਰੋਲੀਅਮ ਪਾਈਪ ਲਾਈਨ ਲੰਘਦੀ ਹੈ ਤਾਂ ਉਹਦੇ ਬਾਰੇ ਦੱਸਿਆ ਜਾਵੇ। ਇਹਦੇ ਬਾਰੇ ਮਾਰ ਲਓ ਜੀ ਨਿਗਾਹ, ਇਹ ਨਹੀਂ ਹੈ ਲਿਖਿਆ ਵਾ ਰਿਪੋਰਟ ਦੇ ਵਿੱਚ।
ਨਹੀਂ ਲੰਘਦੀ ਹੈ ਕੋਈ?
ਲੰਘਦੀ ਹੈ ਜੀ, ਗੈਸ ਏਜੰਸੀ ਗਡਾਊਨ ਆ ਜੀ ਕੋਲ। ਤੇ ਇੱਕ ਗੱਲ ਆਏ ਆ ਜੀ, ਮੰਨ ਲਓ ਜਿਹੜੀ ਉਹ ਪਾਈਪਲਾਈਨ ਆ ਉਹ 80 ਮੀਟਰ ਦੀ ਰੇਂਜ ਵਿੱਚ ਆ ਜਿਹੜਾ ਗਡਾਊਨ ਆ। ਮੰਨ ਲਓ ਕੱਲ ਨੂੰ ਅੱਗ ਲੱਗ ਜਾਵੇ, ਅਸੀਂ ਇਹ ਨਹੀਂ ਕਹਿੰਦੇ ਵੀ ਗਡਾਊਨ ਚੱਕਿਆ ਜਾਵੇ, ਜਿਹੜੀ ਫੈਕਟਰੀ ਆ ਫੈਕਟਰੀ ਦੀ ਵੀ ਦੂਰੀ ਕਰ ਦੇਵੇ ਕਿਤੇ, ਪਰ ਐਦਾਂ ਵੀ ਧੱਕਾ ਨਾ ਸਾਡੇ ਗੱਲ ਕਰਿਆ ਜਾਵੇ ਵੀ ਪਿੰਡ ਦਾ ਹੀ ਨੁਕਸਾਨ ਕਰਾ ਲਈਏ। ਅੱਛਾ ਜੀ, ਸਾਡੇ ਕੁਝ ਬੰਦੇ ਮੰਨ ਲਓ ਪਿੰਡ ਦੇ ਲਾ ਲਓ ਜਾਂ ਇੱਕ ਬਾਹਰ ਦੇ ਬੰਦੇ ਦੀ ਜ਼ਮੀਨ ਆ ਉਰੇ, ਉਹਨਾਂ ਦਾ ਪਲਾਨ ਕੀ ਆ ਵੀ ਉਰੇ ਫੈਕਟਰੀ ਲੱਗ ਜਾਵੇ, ਬਾਹਰ ਤੋਂ ਪ੍ਰਵਾਸੀ ਆਵੇ, ਅਸੀਂ ਉਹਨਾਂ ਨੂੰ ਕੁਆਟਰ ਬਣਾ ਕੇ ਦਈਏ ਤੇ ਆਪਣੀਆਂ ਜੇਬਾਂ ਭਰੀਏ। ਪਰ ਜਿਹੜੇ ਪਿੰਡ ਦੇ ਬੰਦਿਆਂ ਦਾ ਨੁਕਸਾਨ ਹੋਣਾ ਉਹਦੇ ਬਾਰੇ ਤਾਂ ਕਿਸੇ ਨੇ ਨਹੀਂ ਸੋਚਿਆ। ਬੱਚਿਆਂ ਨੂੰ ਕੈਂਸਰ ਤੱਕ ਹੋਣਾ, ਜਿਹੜਾ ਪਾਣੀ ਸਾਡਾ ਪੀਣ ਵਾਲਾ ਉਹ ਦੂਸ਼ਿਤ ਹੋ ਜਾਣਾ, ਸਾਡੀ ਟੈਂਕੀ ਆ, ਟੈਂਕੀ ਥੋੜੀ ਦੂਰੀ ਤੇ ਆ, ਉਹਦਾ ਪਾਣੀ ਗੰਦਾ ਹੋਊਗਾ, ਉਹਦੀ ਉਹ ਸਪਲਾਈ ਆਉਂਦੀ। ਸਾਡੇ ਪਿੰਡ ਦੇ ਵਿੱਚ ਮੈਂ ਕਹਿੰਦਾ ਟਾਮਾ ਟਾਮਾ ਨਲਕਾ ਕੋਈ, ਬਾਕੀ ਸਭ ਦੇ ਸਮਰਸੀਬਲਾਂ ਲੱਗੀਆਂ ਵੀਆਂ ਏ, ਉਹ ਵੀ ਪਾਣੀ ਪੀਣ ਯੋਗ ਨਹੀਂ। ਜੋ ਟੂਟੀਆਂ ਦਾ ਪਾਣੀ ਟੈਂਕੀ ਲੱਗੀ ਵੀ ਸਾਡੇ ਪਿੰਡ ਦੀ, ਉਹੀ ਪਾਣੀ ਪੀਣ ਯੋਗ ਆ, ਹੋਰ ਕੋਈ ਪਾਣੀ ਸਾਡੇ ਸਮਰਸੀਬਲ ਦਾ ਪੀਣ ਯੋਗ ਨਹੀਂ ਹੈਗਾ। ਅਸੀਂ ਕਹਿੰਦੇ ਜੇ ਸਾਡਾ ਟੈਂਕੀਆਂ ਦਾ ਪਾਣੀ ਵੀ ਗੰਦਾ ਹੋ ਗਿਆ, ਆਉਣ ਵਾਲਾ ਪਾਣੀ, ਟੂਟੀਆਂ ਦਾ ਪਾਣੀ ਵੀ ਗੰਦਾ, ਅਸੀਂ ਕਿੱਥੇ ਜਾਵਾਂਗੇ? ਅਸੀਂ ਬਿਮਾਰੀਆਂ ਤੋਂ ਪੀੜਤ ਹੋ ਜਾਣਾ। ਅਸੀਂ ਕੋਈ ਰਹੀਸ ਜਾਦੇ ਦੇ ਪੁੱਤ ਨਹੀਂ ਹੈਗੇ ਵੀ ਅਸੀਂ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾ ਲੂੰਗੇ ਜਾਂ ਆਹ ਕਰਾ ਲੂੰਗੇ। ਪਰ ਅਸੀਂ ਇਹ ਮੰਗ ਕਰਦੇ ਸਰਕਾਰ ਕੋਲ, ਜਾਂ ਤਾਂ ਇਸ ਮਸਲੇ ਦਾ ਹੱਲ ਕੋਈ ਸਰਕਾਰ ਕੱਢੇ ਜਾਂ ਸਾਡੀ ਪਿੰਡ ਦੀ ਪੰਚਾਇਤ ਮੋਢਾ ਲਾ ਕੇ ਸਾਡੇ ਨਾਲ ਖੜੇ ਵੀ ਇਹ ਕੰਮ ਗਲਤ ਹੋ ਰਿਹਾ ਏ, ਅਸੀਂ ਤੁਹਾਡੇ ਨਾਲ ਆ, ਤੁਸੀਂ ਜਿੱਥੇ ਸਾਨੂੰ ਲਿਜਾਣਾ ਚਾਹੁੰਦੇ ਆ ਸਾਨੂੰ ਲੈ ਚੱਲੋ। ਸਾਨੂੰ ਇੰਨਾ ਹੀ ਭਰੋਸਾ ਦੇ ਦੇਣ। ਪਰ ਸਾਨੂੰ ਇੱਕ ਸੋਹਣ ਸਿੰਘ ਪੰਚ, ਇੱਕ ਸੇਵਾ ਸਿੰਘ ਪੰਚ, ਇਹਨਾਂ ਤੋਂ ਇਲਾਵਾ ਕਿਸੇ ਨੇ ਭਰੋਸਾ ਨਹੀਂ ਜੀ ਦਿਆ। ਹੋਰ ਛੱਡੋ, ਅਸੀਂ ਡੀਸੀ ਸਾਹਿਬ ਨੂੰ ਚਿੱਠੀ ਤੱਕ ਦਈ ਆ, ਉਹਦੇ ਬਾਅਦ ਸਾਡੇ ਸਾਈਨ ਤੱਕ ਨਹੀਂ ਕਰੇ ਜੀ ਪੰਚਾਇਤ ਨੇ। ਇੱਕ ਸੇਵਾ ਸਿੰਘ ਨੇ, ਇੱਕ ਸੋਹਣ ਸਿੰਘ ਨੇ ਸਾਡੇ, ਇਹਨਾਂ ਨੇ, ਇੱਕ ਮੇਰੇ ਘਰ ਦੇ ਆ ਜੀ ਕਿਰਨਜੀਤ, ਉਹਨਾਂ ਨੇ ਸਾਈਨ ਕੀਤੇ ਆ, ਮੋਹਰ ਲਗਾਈ ਆ। ਬਾਕੀ ਹੋਰ ਕਿਸੇ ਬੰਦੇ ਨੇ ਸਾਡੇ ਸਾਈਨ ਨਹੀਂ ਕੀਤੇ ਪੰਚਾਇਤ ਮੈਂਬਰ ਨੇ। ਪਿੰਡ ਸਾਡੇ ਨਾਲ ਆ, 350 ਬੰਦੇ ਨੇ ਘੱਟੋ ਘੱਟ ਸਾਈਨ ਕੀਤੇ ਹੋਏ ਸੀ। ਪਰ ਡੀਸੀ ਕੋਲ ਗਏ ਜੀ, ਉਹ ਕਹਿੰਦੇ ਅਸੀਂ ਤੁਹਾਡੀ ਇਨਕੁਆਇਰੀ ਚਲਾਉਂਦੇ ਇਨਕੁਆਇਰੀ, ਪਰ ਸਾਡਾ ਹਾਲ ਕੋਈ ਨਹੀਂ ਹੋਇਆ ਜੀ। ਤੇ
ਅਗਲਾ ਸਟੈਪ ਕਿਆ ਹੈ? ਤੁਸੀਂ ਮਿਲਿਆ ਵਿਧਾਇਕ ਨੂੰ, ਮਿਲਿਆ ਐਮਐਲਏ ਨੂੰ?
ਵਿਧਾਇਕ ਨੂੰ ਮਿਲੇ ਸੀ ਜੀ। ਵਿਧਾਇਕ ਜੀ ਕਹਿੰਦੇ ਜੀ ਅਸੀਂ ਇਨਕੁਆਇਰੀ ਕਰੂੰਗੇ। ਸਾਨੂੰ ਕਹੇ ਉਰੇ ਆਏ ਸੀ ਆਪਣੇ ਉਹਨਾਂ ਦੇ ਜਿਹੜੇ ਕਰੀਬੀ ਸੀ, ਉਦਣ ਉਹਨਾਂ ਦਾ ਪ੍ਰੋਗਰਾਮ ਰੱਦ ਹੋ ਗਿਆ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਬੁੱਧਵਾਰ ਦਾ ਟਾਈਮ ਦਵਾਉਂਗੇ, ਪਰ ਉਹਨਾਂ ਨੇ ਸਾਨੂੰ ਟਾਈਮ ਨਹੀਂ ਜੀ ਦਵਾਇਆ ਹਲੇ ਤੱਕ। ਵੀਡੀਓ ਨੇ ਅਲੱਗ ਤੋਂ ਬਹਿਸ ਕੀਤੀ ਸਾਡੇ ਨਾਲ। ਮੈਨੂੰ ਕਹਿੰਦੇ ਵੀ ਤੁਸੀਂ ਕੌਣ ਹੁੰਦੇ ਆ ਸਾਨੂੰ ਉਹ ਕਰਨੇ, ਸਾਡੇ ਦਫ਼ਤਰ ਆਇਓ। ਫਿਰ ਮੈਂ ਕਿਹਾ ਜੀ ਚਲੋ ਠੀਕ ਹੈ, ਸਾਡੇ ਪਿੰਡ 'ਚ ਆਏ ਆ, ਤੁਸੀਂ ਹੋਰ ਕੰਮ ਲਈ ਆਏ ਆ, ਅਸੀਂ ਤੁਹਾਡੇ ਦਫ਼ਤਰ ਜਾਵਾਂਗੇ। ਫਿਰ ਜੀ ਮੈਂ ਚਲੋ ਡਿਊਟੀ ਚਲੇ ਗਿਆ। ਇੱਧਰ ਮੈਂ ਗੁਰਪ੍ਰੀਤ ਨੂੰ ਭੇਜਿਆ ਜੀ, ਦੋ ਬੰਦੇ ਹੋਰ ਗਏ ਇਹਨਾਂ ਦੇ ਨਾਲ। ਉੱਥੇ ਜਾ ਕੇ ਵੀਡੀਓ ਦਾ ਜਵਾਬ ਕੀ ਸੀ? ਮੈਂ ਨਹੀਂ ਤੁਹਾਡੀ ਚਿੱਠੀ ਲੈਣੀ, ਨਾ ਮੈਂ ਤੁਹਾਨੂੰ ਕਿਹਾ, ਸਾਡਾ ਮਤਲਬ ਨਹੀਂ ਬਣਦਾ ਇਹਦੇ ਵਿੱਚ ਜਾਣੇ ਦਾ। ਕਿਉਂਕਿ ਉਹ ਵੀਡੀਓ ਨੂੰ ਇੰਨੀ ਤਾਂ ਨੌਲੇਜ ਹੋਣੀ ਚਾਹੀਦੀ ਆ ਵੀ ਕਿਹੜੇ ਪਿੰਡ ਵਿੱਚ ਸ਼ਾਮਲਾਟ ਕਿੰਨੀ ਜ਼ਮੀਨ ਪਈ ਆ। ਸਾਡੇ ਪਿੰਡ ਦਾ 100 100 110 ਕਿੱਲਾ ਏ, ਅੱਧਾ ਨਦੀ ਵਿੱਚ ਆ, ਕੁਛ ਵਾਹੀ ਯੋਗ ਵੀ ਆ। ਉਹ ਜ਼ਮੀਨ ਜਿਹੜੀ ਅਸੀਂ ਠੇਕੇ ਤੇ ਲੈਂਦੇ ਆ, ਜੇ ਉਹੀ ਖਤਮ ਕਰਤੀ ਫੈਕਟਰੀ ਨੇ, ਫਿਰ ਕਿੱਥੇ ਜਾਵਾਂਗੇ ਜੀ? 45 45 50 50 ਹਜ਼ਾਰ ਠੇਕੇ ਤੇ ਜ਼ਮੀਨਾਂ ਮਿਲਦੀਆਂ ਜੀ, ਗਰੀਬ ਬੰਦਾ ਨਹੀਂ ਲੈ ਸਕਦਾ। ਉਹ ਸ਼ਾਮਲਾਟ ਜ਼ਮੀਨ ਹੈ ਜੋ 5000 10,000 ਦੀ ਮਿਲਦੀ ਆ, ਉੱਥੇ ਲੈ ਕੇ ਖੇਤੀ ਕਰ ਲੈਂਦਾ ਆਪਣੀ। ਪਰ ਇਹ ਜਮਾਂ ਹੀ ਸਾਡਾ ਖਤਮ ਕਰਨ ਲੱਗੇ ਵੇ ਆ। ਜੇ ਸਾਡਾ ਕੋਈ ਹੱਲ ਨਹੀਂ ਨਿਕਲਦਾ, ਫਿਰ ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਬਿੱਲਾ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਪੂਰਾ ਇਕੱਠਾ ਹੋਇਆ ਹੋਇਆ, ਫੈਕਟਰੀ ਤੇ ਇਤਰਾਜ਼ ਕੀ ਹੈ? ਕਿਉਂਕਿ ਫੈਕਟਰੀਆਂ ਦੇ ਵਿੱਚ ਜੇਕਰ ਕੋਈ ਫੈਕਟਰੀ ਖੁੱਲੇਗੀ ਤਾਂ ਨੌਜਵਾਨਾਂ ਨੂੰ ਰੋਜ਼ਗਾਰ ਵੀ ਤਾਂ ਮਿਲੇਗਾ।
ਇਤਰਾਜ਼ ਤਾਂ ਸਾਡਾ ਪਹਿਲਾਂ ਆ, ਜਦੋਂ ਕੋਈ ਵੀ ਇੰਡਸਟਰੀ ਲਾਉਣੀ ਆ, ਪਹਿਲਾਂ ਪੰਚਾਇਤ ਨੂੰ ਨੋਟਿਸ ਆਉਂਦਾ ਹੁੰਦਾ ਜੀ ਵੀ ਸਾਡੇ ਪਿੰਡ ਕੋਈ ਆਹ ਲੱਗ ਗਈ। ਪੰਚਾਇਤ ਨੂੰ ਅਸੀਂ ਪੁੱਛਿਆ, ਉਹ ਕਹਿੰਦੀ ਸਾਨੂੰ ਕੋਈ ਨੋਟਿਸ ਨਹੀਂ ਆਇਆ ਹੈਗਾ। ਤੇ ਐਨਓਸੀ ਕਿੱਦਾਂ ਮਿਲ ਗਈ ਉਹਨਾਂ ਨੂੰ? ਪੰਚਾਇਤ ਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਆਹ ਕੰਮ ਹੋ ਰਿਹਾ। ਇਹ ਹੱਥ ਖੜੇ ਕਰ ਰਹੀ ਪੰਚਾਇਤ ਵੀ ਅਸੀਂ ਵੀ ਸਾਡੇ ਕੋਲ ਕੋਈ ਇਨਕੁਆਰੀ ਨਹੀਂ ਆਈ ਹੈਗੀ।
ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਤਾਂ ਚਾਹੁੰਦੇ ਵੀ ਇਹ ਫੈਕਟਰੀ ਲੱਗਣੀ ਨਹੀਂ ਚਾਹੀਦੀ ਹੈਗੀ, ਸਾਨੂੰ ਨੁਕਸਾਨ ਹੋਣਾ ਜੀ ਇਹਦਾ।
ਫੈਕਟਰੀ ਦੇ ਵਿੱਚ ਕੋਈ ਵੀ ਪੰਜਾਬੀ ਨਹੀਂ।